ਜਿਹੜਾ Shanti Devi ਨਾਲ ਇਹਦਾ ਨੇੜਤਾ ਹੋਈ, ਉਹ ਆ ਰੋਪੜ ਕੁਰਾਲੀ ਨੇੜੇ ਪਿੰਡ ਖਿਜ਼ਰਾਬਾਦ।
ਅੱਛਾ।
ਸ਼ਾਂਤੀ ਉੱਥੋਂ ਦੀ ਸੀ, ਖਿਜ਼ਰਾਬਾਦ।
ਅੱਛਾ, ਚੰਡੀਗੜ੍ਹ ਦੇ ਨੇੜੇ ਤੇੜੇ ਦੇ Shanti Devi ਜੀ।
ਹਾਂਜੀ ਹਾਂਜੀ। ਇਹ ਖਨੀ ਉੱਥੇ ਰਾਮਲੀਲਾ 'ਤੇ ਆਇਆ ਹੋਇਆ ਸੀਗਾ ਅਤੇ ਉਹ ਲੜਕੀ ਇਹ ਤੋਂ ਪ੍ਰਭਾਵਿਤ ਹੋ ਗਈ ਇਹਦੀ ਗਾਇਕੀ ਤੋਂ।
ਅੱਛਾ।
ਘਰ ਦੇ ਭਾਵੇਂ ਨਹੀਂ ਮੰਨੇ ਸੀ, ਲੇਕਿਨ ਉਹਨੇ ਜਿੱਦ ਕੀਤੀ, ਇਹਨੇ ਵੀ ਮਤਲਬ ਇਹਨਾਂ ਦੀਆਂ ਅੱਖਾਂ ਚਾਰ ਹੋ ਗਈਆਂ ਅਤੇ ਇਹਨਾਂ ਨੇ ਮਤਲਬ ਉਹ ਵਿਆਹ ਕਰਾ ਲਿਆ। ਇੱਥੋਂ ਤੱਕ ਇੱਕ ਦੋ ਸਾਂਝੇ ਬੰਦੇ ਸੀਗੇ, ਉਹਨਾਂ ਨੇ ਕਰਵਾਤਾ। ਅਤੇ ਅਗਾਂਹ ਇਹਨਾਂ ਦੇ ਦੁਖਾਂਤ ਦਾ ਇਹ ਵੀ ਨੇੜਲੇ ਬੰਦੇ ਕਹਿੰਦੇ ਆ ਵੀ ਇੱਕ ਦੁਖਾਂਤ ਇਹ ਵੀ ਹੋਇਆ Shanti Devi ਦਾ ਅਤੇ ਚਾਂਦੀ ਰਾਮ ਦੀ, ਵੀ ਜਿਹੜੀ ਇੱਕ ਛੱਤ ਥੱਲੇ ਰਹਿੰਦੇ ਆ, ਵੀ ਇੱਕ ਘਰ 'ਚ ਰਹਿੰਦੇ, ਵੀ ਜਿਹੜੀ ਬਣਦੀ ਨਹੀਂ ਸੀ, ਅਣਬਣ ਰਹੀ, ਇਹਨਾਂ ਦੇ ਕੋਈ ਬੱਚਾ ਨਾ ਹੋਇਆ, ਕੋਈ ਨਿਆਣਾ ਨਾ ਹੋ ਸਕਿਆ।
ਹੂੰ ਹੂੰ ਹੂੰ।
ਇਸ ਗੱਲ ਤੋਂ ਵੀ ਕਹਿੰਦੇ ਇਸ ਗੱਲ ਦਾ ਵੀ ਕਲੇਸ਼ ਪੈ ਜਾਂਦਾ ਸੀ।
ਕਹਿੰਦੇ ਇੱਕ ਛੋਟਾ ਭਰਾ ਬਾਬੂ ਰਾਮ, ਉਹਦਾ ਮੁੰਡਾ ਇਹਨੇ ਗੋਦ ਲਿਆ ਸੀ ਸ਼ਾਇਦ ਸੰਜੀਵ ਕੁਛ।
ਅੱਛਾ, ਨਹੀਂ, ਉਸ ਤੋਂ ਬਾਅਦ ਫਿਰ ਇਹਨੇ ਜਦੋਂ ਬਾਹਰ ਤੁਰਿਆ ਫਿਰਦਾ ਰਿਹਾ, ਉਹੀ ਕਦੇ ਜ਼ੀਰਾ, ਫਾਜ਼ਿਲਕਾ, ਚੂੜਚੱਕ, ਬਟਾਲਾ, ਉੱਥੇ ਇੱਕ ਹੋਰ ਲੜਕੀ ਸੀਗੀ, ਉਹ ਆਲਰੇਡੀ ਡਾਈਵੋਰਸੀ ਸੀਗੀ।
ਜੀ। ਅੱਛਾ
ਉੱਥੇ ਇਹਦੇ ਸ਼ਾਗਿਰਦਾਂ ਨੇ ਅਤੇ ਵਾਕਫਾਂ ਨੇ ਉਹਦੇ ਨਾਲ ਇਹਦਾ ਵਿਆਹ ਕਰਵਾਤਾ ਅਤੇ ਉਹਦਾ ਨਾਂ ਸ਼ਾਇਦ ਮਧੂ ਸੀ, ਬਾਅਦ 'ਚ ਉਹਦਾ ਨਾਂ ਸ਼ਾਇਦ ਪੂਨਮ ਰੱਖ ਲਿਆ ਗਿਆ।
ਜੀ।
ਉਹਦੇ ਪੇਟੋਂ ਇੱਕ ਬੱਚੇ ਨੇ ਜਨਮ ਲਿਆ, ਮੁੰਡੇ ਨੇ।
ਅੱਛਾ, ਉਹਦੇ ਪੇਟੋਂ ਮੁੰਡੇ ਨੇ ਲਿਆ। ਅੱਛਾ ਜੀ।
ਹਾਂ, ਉਹ ਮੁੰਡਾ ਜਿਹੜਾ ਸੀਗਾ ਉਹਦਾ ਨਾਂ ਸ਼ਾਇਦ ਸੰਜੀਵ ਆ।
ਸੰਜੀਵ, ਹਾਂ।
ਉਹ ਫਿਰ ਜਿੱਥੇ ਕਿਤੇ ਜਾਣਾ, ਬੱਚੇ ਨੂੰ ਵੀ ਬੇਟੇ ਨੂੰ ਵੀ ਨਾਲ ਲੈ ਜਾਣਾ, ਛੋਟੇ ਹੋ ਜਾਂਦੇ।